ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ?
ਬਹੁਤ ਵਧੀਆ।
ਸਿਹਤਾਂ?
ਠੀਕ ਠੀਕ।
ਠੀਕ ਹੋ? ਚਾਹ ਪਾਣੀ ਬਣਾਇਆ ਪਹਿਲਾਂ?
ਉੱਥੋਂ ਸਵੈਟਰ ਲਿਆ ਸੀ, ਉੱਥੇ ਕੌਫੀ ਪੀ ਆਏ ਆ।
ਉਹ ਨਸਵਾਰੀ ਰੰਗ ਵਾਲਾ ਹੈ ਬਾਬਾ ਜੀ, ਨਸਵਾਰੀ ਰੰਗ ਵਾਲਾ?
ਹਾਂਜੀ, ਨਸਵਾਰੀ ਦਾ।
ਠੀਕ ਹੈ ਜੀ। ਮੈਂ ਤੁਹਾਡੀ ਦੇਖੀ ਸੀ ਰੀਲ ਉਹਦੇ ਵਿੱਚ।
ਹਾਂਜੀ।
ਮੈਂ ਕਿਹਾ ਬਾਬਾ ਜੀ ਨਸਵਾਰੀ ਰੰਗ ਦਾ ਮੰਗਦੇ ਪੱਕਾ।
ਮੈਂ ਤਾਂ ਕਹਿੰਦਾ ਰਹਿਣ ਦਿਓ, ਖਰਚਾ ਨੂੰ।
ਖਰਚਾ ਕਾਹਦਾ ਜੀ?
ਤੁਸੀਂ ਵੀ ਉਦਣ ਵੀ ਪਾਤੀ ਸੀ।
ਇਹ ਬਾਬਾ ਜੀ, ਇਹ ਦੱਸੇ ਤਾਂ ਸਾਡੀ ਕਦਰ ਆ, ਤੁਸੀਂ ਸਾਡੇ ਕੋਲ ਆਏ ਆ, ਇੰਨਾ ਥੋੜਾ ਤੁਸੀਂ ਚੱਲ ਕੇ ਆ ਗਏ।
ਅਸੀਂ ਜੀ ਕੈਮਰੇ ਲਵਾਉਣੇ ਆ, ਵਧੀਆ ਕੈਮਰੇ ਚ।
ਆਪਾਂ ਬਾਬਾ ਜੀ ਆਪਣੇ ਘਰ ਲਾਵਾਂਗੇ। 360 ਕੈਮਰਾ ਆ CP plus company ਦਾ।
ਹਾਂਜੀ।
ਇਹ ਸਾਰੇ ਪਾਸੇ ਨੂੰ ਘੁੰਮਦਾ, ਜਿੱਧਰ ਨੂੰ ਤੁਸੀਂ ਕਹੋਗੇ, ਜਿੱਧਰ ਬੰਦਾ ਜਾਊਗਾ ਉਹਦੇ ਮਗਰ ਮਗਰ ਘੁੰਮਦਾ ਰਹਿੰਦਾ ਜੀ।
ਹਾਂਜੀ।
ਤੇ ਤੁਹਾਨੂੰ ਬਣਾ ਬਣਾ ਕੇ ਜਦੋਂ ਕੋਈ ਮੋਹਰੇ ਇਹਦੇ ਆ ਜਾਂਦਾ, ਡਿਟੈਕਟ ਕਰ ਦਊਗਾ, ਤੁਹਾਨੂੰ ਛੋਟਾ ਜਿਹਾ ਕਲਿੱਪ ਬਣਾ ਕੇ ਭੇਜ ਦਿਆ ਕਰੂਗਾ ਜੀ।
ਚਲੋ ਠੀਕ ਹੈ।
ਹਾਂਜੀ, ਆਹ ਹੈ ਜੀ, ਦੇਖੋ ਤੁਸੀਂ ਉਦਾਂ।
ਬਹੁਤ ਵਧੀਆ, ਠੀਕ ਹੈ, ਠੀਕ ਹੈ। ਹੁਣ ਤਾਂ ਜੀ ਦੇਖੋ, ਹੋਰ ਗੱਲ ਆ, ਪੈਸੇ ਚਾਹੀਦੇ, ਵਧੀਆ ਤੇ ਵਧੀਆ ਚੀਜ਼ ਮਿਲਦੀ ਹੈ।
ਬਿਲਕੁਲ ਜੀ, ਬਿਲਕੁਲ।
ਸਭ ਵਧੀਆ ਵਧੀਆ ਚੀਜ਼ ਮਿਲਦੀ।
ਬਿਲਕੁਲ ਬਾਬਾ ਜੀ, ਸਹੀ ਗੱਲ ਹੈ।
ਭਾਜੀ ਕੋ ਕੈਮਰੇ ਐਨ ਵਧੀਆ ਕੁਆਲਿਟੀ ਦੇ, ਜਿੱਦਾਂ ਦੇ ਮਰਜ਼ੀ ਲਗਵਾਵੋ।
ਹਾਂਜੀ।